आज आज

我不打。 ਤਾਂ ਕਹਿੰਦਾ ਧੰਨਵਾਦ ਉਹ ਬਾਬਾ ਜੀ ਬਾਜੂ ਆ ਨੀ ਮਾਨੇ ਬੱਚੇ ਸ਼ਾਬਾਸ਼ ਧੰਨਵਾਦ ਜੀ ਇਹ ਮੇਲਣਾ ਹੋਵੇ ਕਿੱਥੇ ਮਿਲੀਆਂ ਜਦੋਂ ਮਰਜੀ ਮਿਲ ਲੋ ਮੈਂ ਕਿਤੇ ਮਿਲਦੀ ਆ ਮਾਂ ਆਪਣੇ ਐਮਐਲਏ ਹੈਗੇ ਲੋਕਲ ਇਹਨਾਂ ਨੂੰ ਨੰਬਰ ਦੇ ਦੇ ਨੰਬਰ ਲੈ ਲਾਂ ਮੈਂ ਠੀਕ ਹੈ ਜੀ ਮੈਂ ਬਤਨ ਨੰਬਰ ਦੋ ਮਰਜੀ ਨੰਬਰ ਦੇ ਦਿਓ ਹੁਣ ਪਤਾ ਲੱਗ ਗਿਆ ਜੀ ਮਤੇ ਨੰਬਰ ਦਿਓ ਆਪਣਾ ਤੁਸੀਂ ਹਾਂ ਠੀਕ ਨੰਬਰ ਉਹਨੇ ਕਿੰਨੇ ਵਿੱਚ 999 72 72 45 ਅੱਛਾ ਜੀ ਦੱਸ ਚਾ 888 ਥਰੂ ਬੁਲਾਉਂਦੇ ਫੋਨ ਕਰਕੇ ਮੈਂ ਨਹੀਂ ਮੈਂ ਜਦੋਂ ਨਾ ਫੇਰ ਬਣੇ ਲੋ ਸਰ ਫੇਰ ਬਣੇ ਬੋਤਲ ਉਹਦਾ ਸੀ ਫੋਰ ਕਰਕੇ ਬੁਲਾ ਲਿਆ ਲੈ ਜੀ ਹਾਂ ਹਾਂ ਕਿਹੜੇ ਕਿੱਥੋਂ ਆਏ ਕੋਟਾ ਅੱਛਾ ਜੰਗਾ ਪੁੱਤੇ ਕਿਸ ਹਾਮਲਾ ਕਰ ਗਵਾਹ ਤੇ ਪਾਣੀ ਆਇਆ ਤਾਂ ਸਾਵਾ ਠੀਕ

ਰਾਮ ਹਾਲ ਹੋ ਗਿਆ ਤੇ ਉੱਪਰ ਜਾਣਾ ਸਰ ਇਧਰ ਸਿੱਧਾ ਉੱਪਰ ਜਾਣਾ ਉੱਪਰ ਜਾਣਾ ਸੱਚੀ ਗੱਲ ਹੈ ਵਾਹ ਆਰਾਮ ਇਸ ਤੋਂ ਬਾਅਦ ਕੀ ਹੋਇਆ ਜੀ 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 Gracias. ਇਹ ਜਿਹੜੇ ਨਿਸ਼ਾਨ ਹਾਂਜੀ ਇਹ ਨਿਸ਼ਾਨ ਸਾਜ ਉਹਨਾਂ ਨੇ ਸੋਹਣਿਆ ਪਸੰਦ ਕਰਮ ਜਿਹਦੇ ਆਲਸ ਗੋਦਰਾਇਸ਼ ਦਾ ਘੂੜੇ ਦੇ ਪੋੜੇ ਬਠੰਡਾ ਹੋ ਗਿਆ ਬੜੀ ਦੇਰ ਦੀ ਮੇਰੀ ਤਮੰਨਾ ਸੀ ਅੱਜ ਆਜ ਨੇ ਅੱਜ ਮੈਂ ਘਰ ਮੈਂ ਜਾ ਕੇ ਇਹ ਕੋਟੜਾ ਨਹੀਂ ਅੰਖੰਡ ਪੱਟ ਕਰੀਦਾ ਜੀ ਤੇ ਜਦੋਂ ਗੁਰੂ ਗੋਬਿੰਦ ਸਿੰਘ ਮਾਰਾ ਪੰਗਾਣੀ ਦੇ ਚੰਗ ਜਿੱਤ ਕੇ ਆਏ ਸੀ ਉਸ ਵੇਲੇ ਮਹਾਰਾਣੀ ਇੱਥੇ ਰੋਕਣ ਵਾਸਤੇ ਜਗ੍ਹਾ ਪੁੱਛੀ ਸਾ ਮਜ਼ਦੂਰਾਂ ਨੇ ਮਜ਼ਾਕ ਦੇ ਲੈ ਜੀ ਵਿੱਚ ਕਹਿ ਵੀ ਸਾਹਮਣੇ ਤੁਸੀਂ ਪੱਠੇ ਤੇ ਰਾਮ ਕਰਨ ਤੇ ਗੁਰੂ ਸਾਹਿਬ ਜਿਵੇਂ ਆਪਣੇ ਘੋੜੇ ਤੇ ਸਵਾਰ ਹੋ ਕੇ ਆਏ ਤਾਂ ਉਹਨਾਂ ਨੇ ਜਿਵੇਂ ਪਹਿਲੀ ਪੌੜੀ ਉਹ ਸਾਹਮਣੇ ਪਈ ਹ ਤੇ ਜਿਵੇਂ ਲੱਗੇ ਪੱਠਾ ਠੰਡਾ ਹੋ ਗਿਆ ਸੀ ਤੇ ਸਾਰਾ ਦੇਖ ਕੇ ਕੌਤਕ ਤੇ ਜਿਹੜੇ ਇੱਥੋਂ ਦੇ ਮਜ਼ਦੂਰਾਂ ਦੇ ਵਿੱਚੋਂ ਇਕੱਲੇ ਵਿੱਚ ਦੌੜ ਕੇ ਗਿਆ ਉਹਨਾਂ ਨੇ ਪਰਿਵਾਰ ਨੂੰ ਲਿਆਂਦਾ ਪਰਿਵਾਰ ਤੇ ਕੁਝ ਭੇਟਾਂ ਵਾਂਨ ਨੂੰ ਪਤਾ ਲੱਗ ਗਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਲੇ ਦਿਨ ਇਹ ਸੇ ਪਰਿਵਾਰ ਪਹੁੰਚ ਕੇ ਇਹਨਾਂ ਨੇ ਮਹਾਰਾਜ ਤੋਂ ਨਹੀਂ ਤਾਂ ਮੈਂ ਸਾਰਾ ਪੜਿਆ ਵੀ ਹੋਇਆ ਸੀ ਖੇਮਾ ਦੀ ਜਾਂਚ ਨਾ ਪਰ ਮੇਰਾ ਆਉਣ ਦਾ ਪਹਿਲੀ ਵਾਰ ਮੇਰਾ ਸਵਾਗਤ ਆ ਕਿ ਅਸੀਂ ਮੈਂ ਜਾ ਕੇ ਅੱਜ ਗੁਰੂ ਸਾਹਿਬ ਦਾ ਦਿਨ ਹੈ ਮੈਂ ਕਿਉਂਕਿ ਸਾਡਾ ਇਤਿਹਾਸ ਜੀ ਬਹੁਤ ਇਸ ਤਰ੍ਹਾਂ ਦਾ ਜਿਹੜਾ ਪੁਰਾਣਾ ਇਤਿਹਾਸ ਬਹੁਤ ਜ਼ਿਆਦਾ ਗੁਰੂ ਸਾਹਿਬ ਦਾ ਇਲਾਕਾ ਖਾਸ ਤੌਰ ਤੇ ਗੁਰੂ ਸਾਹਿਬ ਤਾਂ ਕੋਈ ਪਿੰਡੀ ਨਹੀਂ ਹੋਣਾ ਜਿੱਥੇ ਚਾਂਛੋ ਪ੍ਰਾਪਤ ਨਾ ਹੋਵੇ ਉਹ ਜਿਹੜੀ ਬਾਗਾਂ ਰਹੀਆਂ ਸੀ ਅਮ ਜਹਬ ਜਿਹਨਾਂ ਨੂੰ ਗੁਰੂਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਔਰ ਗੁਰੂਆਂ ਪ੍ਰਤੀ ਸਮਰਪਿਤ ਭਾਵਨਾ ਰੱਖੀ ਹੋਈ ਹੈ ਉਹਨਾਂ ਕਰਕੇ ਹੀ ਆ ਜਿੱਤੇ ਉਹਨਾਂ ਦੀਆਂ ਲੜਾਈਆਂ ਕਰਕੇ ਇਧਰ ਪਰਮਾ ਚਾਹ ਹੀ ਸੇਮ ਹੈ ਸਾਰਾ ਸੇਮ ਹੈ ਅੱਛਾ ਜੀ ਪੰਗਾਣੀ ਦਾ ਜਿਹੜਾ ਯੋਧ ਜਿੱਤਾਂ ਗਿਆ ਇਸ ਤੋਂ ਬਾਅਦ ਆਇਆ ਗੱਤ ਤਾਂ ਬਹੁਤ ਅਸ਼ੀਰਵਾਦ ਬਹੁਤ ਹਨ ਰਾਮਨਾਥ ਵੀ ਢਿੱਕਣਾ ਜਰੂਰ ਬਹੁਤ ਬਹੁਤ ਦਿੱਲੀ ਆਂ ਦਿੱਲੀ ਹਮ ਇੱਕ ਤੇ ਬੈਟ ਗਰੁੱਪ ਕਾਟ ਪੜਦੇ ਬਖਤੂ ਆਏ ਖਾਲਸਾ नेक बड़ी होती है तो कहते भी तुझे इतने कोई इटर उटर लाइफ है अच्छा नहीं होता गुरु साल दा सासिकार अच्छा आज मैं मिलेंगा

ਰਾਮ ਜੀ ਰਾ ਸਾਰੇ ਕੈਮਰੇ ਵੱਲ ਕਰੋ ਕੈਮਰੇ ਸਾਰੇ ਬਾਰਕ ਦੇ ਕੈਮਰੇ ਦੇ ਅੰਦਰ ਕੀਰਤਨ ਚੱਲ ਰਿਹਾ ਹੈ ਸੱਜੇ ਵੱਲ ਇਧਰ ਆਓ ਚੰਦੀ ਕਲਾ ਤੇਰੀ ਭਾਣੀ ਸਰਬੱਤ ਦਾ ਭਲਾ ਹਰਦੀ ਪਰਵਾਰ ਨੂੰ ਮਹਾਰਾਜ ਜੀ ਕੇ ਸਤਿ ਸ਼੍ਰੀ ਅਕਾਲ ਪਰਮ ਚਾਰ ਪੈਲਾ ਸ਼ਰਧਾਂ ਦਤ ਬਿੰਦਾਂ ਜਦੋਂ ਜਾਨੀ ਕੋਟਵਾ ਜਦੋਂ ਗੁਰੂ ਹਰਕੋਟੇ ਦਾ ਮਹਾਰਾਜ ਨੂੰ ਮਿਲਿਆ ਸੀ ਅਮਰ ਸਰਬੇ ਇਸ ਵੇਲੇ Thank you गोड़े पिछे पिछड़ा क्लास पढ़ते एलकेजी छोड़ पढ़िया कर किन्हीं ये किन्हीं बनी हैं पागो? पापा ने पापा बनी हैं पापा ने पग बनी हैं। मैं क्या पूछा ले? ताऊ क्या नहीं मम्मी टीवी है। देते हैं टीवी देते आराम ना पीना बच्चे ले यार, आराम ना, तुझे पीछे चल रहे हो ना सगत बैठी है। मैंने लेटे नौकरी चाहिए पास आउट ना तो वही नहीं कोई नहीं होती किसी मैच की वही, वही। देख के बेटा, देख के देख। ਕਹ ਲਾਇਆ ਅਲਸਨੂ Patna ਸਾਹਿਬ ਨੂੰ ਵੀ ਬੁਲਾਇਆ ਸੀ ਭਾਈ ਸਾਹਿਬ ਨੇ ਅੱਛਾ ਜੀ ਤੁਸੀਂ ਇੱਥੇ ਆ ਕੇ ਅਸੀਂ ਪੱਠਾ ਸਾਹਿਬ ਜਾ ਰਹੇ ਹਾਂ ਠੀਕ ਹੈ ਅਸੀਂ ਪਹਿਲੇ ਫੈਸਲੇ ਕਰ ਲਿਆ ਹਾਂ ਹਾਂ ਜੀ ਗੁਰਦੁਆਰਾ ਸਾਹਿਬ ਨਾਲ ਜਿਹੜਾ ਵਾਲੇ ਸੜਕਾਂ ਤੋਂ ਕਨਸੰਬੰਧ ਕੋਈ ਚੀਜ਼ ਹੈਗਾ ਤੁਹਾਨੂੰ ਦੱਸ ਦਿਓ ਹਾਂਜੀ ਨਾਲ ਇੱਥੇ ਕਿਲਾ ਜੀ ਨਿਆਂਕੰਦ ਹਾਂਜੀ ਨਹੀਂ ਜੇ ਕੁਝ ਸਰਕਾਰ ਤੋਂ ਕੋਈ ਕਿਸੇ ਕਿਸਮ ਦੀ ਸੇਵਾ ਚਾਹੀਦੀ ਹੈ ਹਾਂਜੀ ਕੋਈ ਸੜਕਾਂ ਨਾਲ ਸੰਬੰਧਤ ਜਾ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਨਹੀਂ ਬੜਾ ਵਧੀਆ ਜੀ ਮੈਕਮੇ ਦਾ ਜੀ ਮੈਕਮੇ ਵੱਲੋਂ ਸਾਲਾ ਡੀਸੀ ਕਾ ਬਣਾ ਲਈ ਹੈ ਹਾਂਜੀ ਹਾਂਜੀ ਹਮੈਸ਼ੂ ਜੈਨ ਹਾਂਜੀ ਨੰਦ ਸਾਡੇ ਆਪਣੇ ਐਸਐਸਬੀ ਸਾਹਿਬ ਜੀ ਹਾਂਜੀ ਹਾਂਜੀ ਕੁਰਾਨ ਸਾਹਿਬ ਪਰਿਵਾਰ ਸਮੇਤ ਦਰਸ਼ਨ ਦੇਣ ਆਉਂਦੇ ਆ ਜੀ ਜੀ ਤਰਤੀਨ ਵਿੱਚ 2-4 ਦਿਨ ਬਾਅਦ ਜੀ ਸਾਹਿਬ ਜਿਹੜੇ ਨੇ ਉਹਨਾਂ ਦੀ ਜਿਹੜੀ ਪਤਨੀ ਹੈ ਉਹ ਮਹਾਲੀ ਦੀ ਦੇਸੀ ਹੈ ਠੀਕ ਹੈ ਤਾਂ ਨਾਲ इजीली ਲੱਗਦੀ ਤੁਹਾਨੂੰ ਬਹੁਤ ਵਧੀਆ ਜੀ ਇੱਥੇ ਦਾ ਸਿਸਟਮ ਸਾਰਾ ਸਾਡਾ ਘਰ ਮਹਿਕ ਨੇ ਬੜਾ ਸਹਿਯੋਗ ਕਰਾਂਗੇ ਸਤਿਨਾਮ ਕਿ ਜੀ 132 ਸਾਲ ਦੀ ਉਮਰ ਤੱਕ ਉਹਨਾਂ ਨੇ ਇਸ ਖਾਨ ਦੀ ਭਾਈ 75 ਸਿੰਘ ਸਤਾਨ ਦੀ ਸੇਵਾ ਕਰਦੇ ਰਹੇ। ਅੱਛਾ ਫਿਰ ਉਹਨਾਂ ਦਾ ਬਸ ਜਿਹਨਾਂ ਦਾ ਪੱਠਾ ਸੀ। ਹਾਂਜੀ। ਉਹਨਾਂ ਦਾ ਬਸੀ ਪਠਾਣਾ ਉਹਨਾਂ ਦਾ ਧਾਕਾ ਲੱਗਿਆ ਹੋਇਆ ਸੀ ਬਾਹਰ ਕਰ ਬਾਹਰ ਮੀਡੀਆ ਨੇ। ਉਹਨਾਂ ਨੇ ਉੱਥੇ ਫਿਰ ਆਪਣਾ ਨਕਾਹ ਕਰਾਉਣ ਤੋਂ ਜਵਾਬ ਦਿੱਤਾ ਸੀ। ਹਾਂ। ਕਿੰਝ ਵੀ ਮੈਂ ਭਾਈ 75 ਸਿੰਘ ਜਿਸ ਦਿਨ ਸੇਵਾ ਕਰੀਆ ਕੰਮ ਦੇ ਚ ਕਿਲੇ ਵਿੱਚ।

ਹਾਂਜੀ ਹਾਂਜੀ ਠੀਕ ਹੈ ਵੀਰੇ ਮੈਂ ਟੱਕਾ ਕਿੱਦੋਂ ਕਰਾਂ ਉਹ ਬੰਦੇ ਨੇ ਇੱਥੇ ਆਜਾ ਹਾਂਜੀ ਸਰ ਆਜਾ ਐਦਾਂ ਭਾਈ ਸਾਹਿਬ ਇੱਧਰ ਤੁਸੀਂ ਤਾਂ ਮੜਾ ਵਿੱਚ ਸੇਟ ਰੱਖੋ ਮੇਰੀ ਅੱਤਰਵੀ ਸਾਮਾਨ ਲੱਖਿਓ ਜ਼ਰੂਰ ਲੈ ਕੇ ਰਹਿ ਅੱਛਾ ਬਿਲਕੁਲ ਅੱਜ ਸੀਐਮ ਸਾਹਿਬ ਪ੍ਰਵਾਸ ਖੇਤ ਨਤਬਸਤਕ ਹੋਣ ਦੇ ਲਈ ਪਹੁੰਚੇ ਹੋ ਪ੍ਰਕਾਸ਼ ਪੁਰਬ ਦੇ ਮੌਕੇ ਤੇ ਅੱਜ ਸਾਹਿਬੇ ਕਮਾਲ ਸੰਤ ਸਿਪਾਹੀ ਬਾਦਸ਼ਾ ਦਰਵੇਸ਼ ਸਰਵਨ ਸੁਦਾਨੀ ਕਲਗੀਧਰ ਪਾਸ਼ਾ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਲੋਕ ਰਹਿੰਦੇ ਆ ਉਹ ਸਜਦਾ ਕਰਨ ਲਈ ਜਾ ਰਹੇ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਰਬਾਨੀਆਂ ਖਾਸ ਤੌਰ ਤੇ ਸਾਹਿਬਜ਼ਾਦਿਆਂ ਨੇ ਕਰਦੇ ਨੇ ਇਸ ਚੀਜ਼ ਕਦੀ ਮਿਸਾਲ ਮਿਲਦੀ ਨਹੀਂ ਉਹ ਸੋ ਅੱਜ ਦੇ ਦਿਨ ਉਹਨਾਂ ਨੇ ਾਡਨਾ ਸਾਹਿਬ ਇੱਕੇ ਉਹਨਾਂ ਨੇ ਜਨਮ ਲਿਆ ਤੇ ਕੌਮ ਲਈ ਲੜਾਈਆਂ ਲੜੀਆਂ ਔਰ ਐਸੀਆਂ ਲੜਾਈਆਂ ਦੀ ਵੀ ਮਿਸਾਲ ਕਦੇ ਨਹੀਂ ਮਿਲਦੀ ਕਿ ਜਿੱਤੇ ਦੂਜੇ ਪਾਸੇ ਲੱਖਾਂ ਦੀ ਗਿਣਤੀ ਚ ਹੋਣ ਤੇ ਇਧਰੋਂ 7 ਲੱਖ 6 ਲੜਾਉਂ ਦਾ ਸੁਨੇਹਾ ਹੋਵੇ ਤੇ ਚਿੜੀਆਂ ਤੋਂ ਬਾਜ ਤੜਾਉਣ ਦੇ ਸੁਨੇਹ ਹੋਣ ਚਾਹੇ ਚੰਡੀ ਦੀ ਬਾਹਰ ਲਿਖ ਕੇ ਖਾਲਸੇ ਨੂੰ ਜਿਹੜਾ ਜੋਸ਼ ਭਰਨਾ ਹੋਵੇ ਤਾਂ ਜਿੰਨਾ ਉਹਨਾਂ ਬਾਰੇ ਪੜੀ ਜਾਓਗੇ ਉਹਨਾਂ ਤੁਹਾਨੂੰ ਉਹਨਾਂ ਦੀ ਕੁਰਬਾਨੀ ਪ੍ਰਤੀਸ਼ਰਧਾ ਪਲੱਸ ਜੋਸ਼ ਮਿਲਦਾ ਰਹੂਗਾ ਕਿ ਸਾਡੇ ਗੁਰੂਆਂ ਨੇ ਸਾਡੇ ਪੁਰਖਿਆਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਉਹ ਆਜ਼ਾਦੀ ਕਰਾਇਆ ਲੜਾਈਆਂ ਲੜੀਆਂ ਅੱਜ ਪਠਾ ਸਾਹਿਬ ਜਿਹੜਾ ਕਿ ਇਤਿਹਾਸਕ ਗੁਰਦੁਆਰਾ ਅੱਜ ਇੱਥੇ ਬੜੇ ਕੀਰਤੀ ਤਮੰਨਾ ਸੀ ਕਿ ਆ ਕੇ ਸਜਦਾ ਹੋਈਏ ਪ੍ਰਵਾਸਮੇਤ ਆਏ ਆਂ ਔਰ ਸਮੂਹ ਸਿੱਖ ਸੰਗਤ ਨੂੰ ਸਮੂਹ ਨਾਨਕ ਲੇਵਾ ਸੰਗਤ ਜਿੱਥੇ ਵੀ ਬੈਠੇ ਨੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਸਜਦਾ ਕਰਦੇ ਆਂ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ ਉਹ ਕੌਮਾਂ ਹਮੇਸ਼ਾ ਜਿੰਦਾ ਰਹਿੰਦੀਆਂ ਨੇ ਤੇ ਆਸ ਇਸ ਇਲਾਕੇ 'ਚ ਤਾਂ ਖਾਸ ਤੌਰ ਤੇ ਕੋਈ ਵੀ ਮੈਨੂੰ ਲੱਗਦਾ ਹੈ ਇਹ ਜਾਂ ਪਿੰਡ ਜਾਂ ਕੋਈ ਨਦੀ ਜਾਂ ਕੋਈ ਇਹੋ ਜੀ ਜਗ੍ਹਾ ਨਹੀਂ ਹੋਣੀ ਜਿੱਥੇ ਚ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਤਰਤੀ ਨਾ ਹੋਵੇ ਮੈਨੂੰ ਬਤੌਰ ਮੁੱਖ ਮੰਤਰੀ ਬਤੌਰ ਕੋਈ ਲੀਡਰ ਦੇ ਤੌਰ ਤੇ ਨਹੀਂ ਆਇਆ ਮੈਂ ਇੱਕ ਨਮਾਣੇ ਸੇਕਰੇਟੌਰ ਦੇ ਆਇਆ ਸਾਡੇ ਗੁਰੂਆਂ ਨੂੰ ਸੱਜਾ ਕਰਨ ਲਈ ਆਇਆ ਔਰ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੇ ਪ੍ਰਮਾਤਮਾ ਕੇ ਹੀ ਅਰਦਾਸ ਕੀਤੀ ਆ ਪੰਜਾਬ ਜਿਹੜਾ ਤਰੱਕੀਆਂ ਕਰੇ ਔਰ ਗੁਰੂਆਂ ਦੇ ਸ਼ਹੀਦਾਂ ਦੇ ਫਕੀਰਾਂ ਦੇ ਸੁਪਨੇ ਜਿਹੜੇ ਨੇ ਉਹ ਇੱਕ ਇੱਕ ਬਹਾਦਰ ਔਰ ਆਜ਼ਾਦ ਕੌਮ ਜਿਹੜੀ ਹੈ ਉਹਦਾ ਜਿਹੜਾ ਸੁਪਨਾ ਹੈ ਪ੍ਰਮਾਤਮਾ ਤੋਂ ਸਤਨਾ ਸਾਹਿਬ ਦੇ ਲਈ ਨਦੀਕ ਮਾਤਾ